ਸਾਡੀ ਕਾਰ 'ਚ ਚੂੰ ਦੀ ਵੀ ਆਵਾਜ਼ ਆ ਗਈ, ਮੈਂ ਬਾਰ-ਬਾਰ ਕਹਿ ਰਿਹਾ, ਤੇ ਅਸੀਂ ਪੈਸੇ ਵਾਪਸ ਦੇਣ ਦਾ ਦਮ ਰੱਖਦੇ ਹਾਂ।
ਠੀਕ ਹੈ।
ਅਸੀਂ ਲੋਕਾਂ ਵਾਂਗੂ ਨਹੀਂ ਆਜੀ ਚਲੇ ਜੀ ਕਰਦੇ।
ਠੀਕ ਹੈ।
4x4 ਕਾਰ ਆ। ਅਗਰ ਕਿਸੇ ਵੀ ਭਰਾ ਨੇ ਇਹ ਕਾਰ ਲੈਣੀ ਹੈ, ਛੋਟੀ ਗੱਲ ਹੈ, 8.5 ਲੱਖ ਰੁਪਏ ਮੰਗਦੇ ਆ, 8 ਲੱਖ ਰੁਪਏ ਦੀ ਕਾਰ ਦੇਵਾਂਗੇ।
ਲਓ ਜੀ, 8 ਲੱਖ ਰੁਪਏ ਦੇ ਵਿੱਚ ਤੁਹਾਨੂੰ 4x4 ਵਾਲਾ ਨਜ਼ਾਰਾ ਮਿਲ ਜੂਗਾ ਬਾਈ ਜੀ। ਜਿੱਥੇ ਮਰਜ਼ੀ ਦੱਬੀ ਫਿਰੀ ਜਾਇਓ, ਝੋਟੇ ਦਾ ਇੰਜਣ ਹੈ ਇਹਦਾ, ਦੱਬਦੀ ਤਾਂ ਹੈ ਨਹੀਂ ਕਿਸੇ ਪਾਸੇ।
ਨਹੀਂ ਦਬਦੀ ਜੀ। ਫਸਟ ਓਨਰ ਦੀ ਕਾਰ, ਬੰਪਰ ਟੂ ਬੰਪਰ ਸਾਰੀ ਓਰੀਜਨਲ ਹੈ।
ਠੀਕ ਹੈ ਜੀ।
ਰਹਿ ਗਈ ਕਾਰ ਦੀ ਗੱਲ, ਜਿਹੜਾ ਬੰਦਾ ਕਹਿੰਦਾ ਕਾਰ ਅਗਰ ਇਹ ਕਾਰ ਦੇ ਵਿੱਚ ਬਹਿ ਗਿਆ, ਅਗਰ ਉਤਰ ਗਿਆ, ਤਾਂ ਜਿਹੜਾ ਰੇਟ ਉਹ ਕਹੂਗਾ ਉਹ ਰੇਟ ਕਾਰ ਦਵਾਂਗੇ।
ਅੱਛਾ, ਮਤਲਬ ਇੰਨੀ ਨਵੀਂ ਤੇ ਇੰਨੀ ਘੈਂਟ ਕਾਰ।
ਹਾਂ, ਇਹ ਇਦਾਂ ਦੀ ਕਾਰ ਹੈ। ਇੰਨੀ ਨਵੀਂ, ਨਾਮ ਪਹਿਲੇ, ਫਰੰਟ ਗ੍ਰਿਲ ਤੋਂ ਲੈ ਕੇ ਟਾਇਰਾਂ ਤੋਂ ਲੈ ਕੇ ਫਸਟ ਓਨਰ, ਫੁੱਲ ਇੰਸ਼ੋਰੈਂਸ, ਮਤਲਬ ਬ੍ਰਾਂਡ ਨਿਊ ਦਾ ਮਤਲਬ ਬ੍ਰਾਂਡ ਨਿਊ ਕਾਰ ਆ।
ਠੀਕ ਹੈ।
ਰੇਟ ਦੀ ਗੱਲ ਕਰਾਂ ਤੇ ਰੇਟ ਛੋਟਾ ਜਿਹਾ, 6,75,000 ਰੁਪਏ।
ਜੀ, 6,75,000।
ਲੋਕਲ ਨੰਬਰ ਦਾ।
Local number.
ਇਹ ਲੋਕਲ ਨੰਬਰ ਕਾਰ ਆ ਔਰ 520 ਲਿਮਟਿਡ ਐਡੀਸ਼ਨ ਆ।
520 ਲਿਮਟਿਡ।
ਅਗਰ ਕਿਸੇ ਨੇ ਡੋਲੀਆਂ ਵਾਸਤੇ ਲੈ ਕੇ ਜਾਣੀ ਹੈ ਤੇ ਟੈਨਸ਼ਨ ਫ੍ਰੀ ਹੋ ਕੇ ਲੈ ਜਾਵੇ।
ਬਿਲਕੁਲ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ ਆਪਾਂ ਖੜੇ ਹਾਂ ਸ਼ਹਿਰ ਲੁਧਿਆਣੇ AK ਕਾਰ ਬਾਜ਼ਾਰ ਤੇ, ਤੇ ਕਰਨ ਭਾਜੀ ਆਪਣੇ ਨਾਮ ਹੈ। ਸਤਿ ਸ੍ਰੀ ਅਕਾਲ ਭਾਜੀ।
ਬਹੁਤ ਬਹੁਤ ਸ਼ੁਕਰੀਆ, ਮੇਰਾ ਭਰਾ ਪਹਿਲੀ ਵਾਰ ਸਾਨੂੰ ਮਿਲਣ ਆਇਆ ਤੇ ਦਿਲੋਂ ਧੰਨਵਾਦ ਹੈ ਇੱਕ ਇੱਕ ਪਰਿਵਾਰ ਵੱਲੋਂ ਤੁਹਾਡਾ। ਬਹੁਤ ਵੀਡੀਓ ਦੇਖੀਆਂ ਨੇ ਤੇ ਅੱਜ ਪਹਿਲੀ ਵਾਰ ਭਰਾ ਸਾਡਾ ਮਿਲਿਆ ਤੇ ਤੁਹਾਡਾ ਦਿਲੋਂ ਧੰਨਵਾਦ।
Thank you sir. ਤੇ ਭਾਜੀ ਆਪਾਂ 20 ਤੋਂ 25 ਕਾਰਾਂ ਦਾ ਸਟਾਕ ਜਿਹੜਾ ਹੈਗਾ ਅੱਜ ਦਿਖਾਉਣਾ।
ਅੱਜ ਤਕਰੀਬਨ 25 ਤੋਂ 30 ਕਾਰਾਂ ਦਾ ਸਟਾਕ ਆ ਤੇ ਫਿਰ ਅਗਲੀ ਵੀਡੀਓ 'ਚ ਤਕਰੀਬਨ 25 30 ਕਾਰਾਂ ਦਾ ਸਟਾਕ ਅਲੱਗ ਤੋਂ ਦਿਖਾਵਾਂਗੇ ਜਿਹੜੀ ਤਿਆਰ ਹੋਣ ਗਈ ਹੋਈਆਂ ਨੇ।
ਤੇ ਨਾਲ ਨਾਲ ਲਗਜ਼ਰੀ ਕਾਰਾਂ ਵੀ ਨੇ, ਹਨਾ?
ਟੋਟਲ ਲਗਜ਼ਰੀ ਕਾਰਾਂ ਨੇ, ਤਕਰੀਬਨ 50% ਲਗਜ਼ਰੀ ਨੇ ਤੇ 50% ਦੂਜੀਆਂ ਨੇ ਇੰਡੀਅਨ।
ਠੀਕ ਹੈ ਭਾਜੀ। ਤੇ ਫਿਰ ਆਪਾਂ ਇੱਥੋਂ ਮਰਸੀਡੀਜ਼ ਤੋਂ ਸਟਾਰਟ ਕਰਦੇ ਹਾਂ।
ਬਿਲਕੁਲ ਕਰਾਂਗੇ ਮਰਸੀਡੀਜ਼ ਤੋਂ।
ਦੱਸਿਓ ਜੀ।
2016 ਬਟਾ 2015 ਮਾਡਲ ਕਾਰ ਆ।
ਠੀਕ ਹੈ ਜੀ।
E250 ਹੈ, 50 ਤੋਂ 55,000 ਚੱਲੀ ਹੈ, ਫਸਟ ਓਨਰ ਦੀ ਕਾਰ, ਬੰਪਰ ਟੂ ਬੰਪਰ ਸਾਰੀ ਓਰੀਜਨਲ ਹੈ।
ਠੀਕ ਹੈ ਜੀ।
ਰਹਿ ਗਈ ਕਾਰ ਦੀ ਗੱਲ, ਜਿਹੜਾ ਬੰਦਾ ਕਹਿੰਦਾ ਕਾਰ ਅਗਰ ਇਹ ਕਾਰ ਦੇ ਵਿੱਚ ਬਹਿ ਗਿਆ, ਅਗਰ ਉਤਰ ਗਿਆ, ਤਾਂ ਜਿਹੜਾ ਰੇਟ ਉਹ ਕਹੂਗਾ ਉਹ ਰੇਟ ਕਾਰ ਦਵਾਂਗੇ।
ਅੱਛਾ, ਮਤਲਬ ਇੰਨੀ ਨਵੀਂ ਤੇ ਇੰਨੀ ਘੈਂਟ ਕਾਰ।
ਹਾਂ, ਇਹ ਇਦਾਂ ਦੀ ਕਾਰ ਹੈ। ਇੰਨੀ ਨਵੀਂ, ਨਾਮ ਪਹਿਲੇ, ਫਰੰਟ ਗ੍ਰਿਲ ਤੋਂ ਲੈ ਕੇ ਟਾਇਰਾਂ ਤੋਂ ਲੈ ਕੇ ਫਸਟ ਓਨਰ, ਫੁੱਲ ਇੰਸ਼ੋਰੈਂਸ, ਮਤਲਬ ਬ੍ਰਾਂਡ ਨਿਊ ਦਾ ਮਤਲਬ ਬ੍ਰਾਂਡ ਨਿਊ ਕਾਰ ਆ।
ਠੀਕ ਹੈ।
ਅਗਰ ਮੈਂ ਗੱਲ ਕਰਾਂ, ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਤੇ ਮੇਰੇ ਹਿਸਾਬ ਨਾਲ ਤਕਰੀਬਨ ਤਕਰੀਬਨ ਇਹ ਕੁਝ ਕਾਰਾਂ ਚੋਂ ਕਾਰ ਦੇਖੀ ਹੈ ਵੀ ਜਿਹੜੀ ਇੰਨੀ ਇੰਨੀ ਖੂਬਸੂਰਤ ਕਾਰ ਆ।
ਇੱਕ ਚੀਜ਼ ਹੁੰਦੀ ਹੈ ਨਾ, ਜਦੋਂ ਆਪਾਂ ਨਵੀਂ ਕਾਰ ਲੈਂਦੇ ਆ, ਆ ਟਾਕੀ ਦੇ ਵਿੱਚ ਥੋੜਾ ਜਿਹਾ ਹੁੰਦਾ ਲੌਕ ਜੇ।
ਉਨੀ ਕੀ ਹੁੰਦਾ।
ਹਾਂ, ਜਦੋਂ ਜ਼ਿਆਦਾ ਚੱਲ ਜਾਂਦੀ ਹੈ ਕਾਰ, ਜ਼ਿਆਦਾ ਖੁੱਲਣ ਨਾਲ ਉਹ ਖਤਮ ਹੋ ਜਾਂਦੀ ਆ ਉਹ ਚੀਜ਼।
ਉਹ ਮਤਲਬ ਐਕਚੁਅਲ ਦੇ ਵਿੱਚ ਪਤਾ ਲੱਗਦਾ ਯਾਰ ਵੀ ਕਾਰ ਨਵੀਂ ਕਿ ਪੁਰਾਣੀ ਆ।
ਹਾਂ, ਆਹ ਚੀਜ਼ ਫੀਲ ਹੋ ਰਹੀ ਆ ਕਿ ਘੱਟ ਚੱਲੀ ਕਾਰ ਆ।
ਮਾਡਲ ਦਾ ਹਾਂ, ਐਕਚੁਅਲ ਮਾਡਲ ਦਾ ਨਹੀਂ ਫਰਕ ਹੈਗਾ। ਕਈ ਕਾਰਾਂ ਇਦਾਂ ਦੀ ਮੇਰੇ ਕੋਲ ਆਉਂਦੀਆਂ ਨੇ ਜੱਸਾ ਜੀ, ਜਿਹੜੀ ਕਿ ਅਸੀਂ ਇਹ ਗਿਣਦੇ ਹਾਂ ਵੀ ਇਹ ਕਾਰ ਹੈ 2015 ਮਾਡਲ, ਪਰ ਇਹਦੀ ਫੀਲ 2024 ਵਾਲੀ। ਇਹ ਇਦਾਂ ਦੀ ਕਾਰ।
ਬਿਲਕੁਲ ਜੀ। E250 15/16।
E250 ਬਿਲਕੁਲ।
55,000 ਚੱਲੀ, ਫਸਟ ਓਨਰ,
ਫੁੱਲ ਇੰਸ਼ੋਰੈਂਸ ਤੇ ਬ੍ਰਾਂਡ ਨਿਊ ਦਾ ਮਤਲਬ ਬ੍ਰਾਂਡ ਨਿਊ।
ਤੇ ਰੇਟ ਕੀ ਹੈ ਭਾਜੀ ਫਿਰ ਇਹਦਾ?
ਛੋਟਾ ਜਿਹਾ ਰੇਟ ਹੈ, ਜ਼ਿਆਦਾ ਰੁਪਈਏ ਮਤਲਬ ਲੋਕਾਂ ਵਾਂਗੂ ਮੈਨੂੰ ਰੇਟ ਨਹੀਂ ਪਤਾ ਵੀ ਤੁਹਾਡੀ ਵੀਡੀਓ 'ਚੋਂ ਕੀ ਬੋਲਦੇ ਆ।
ਠੀਕ ਹੈ।
ਪਰ ਅਸੀਂ ਕਾਰ ਦੇਣੀ ਹੈ, ਕਬਾੜ ਨਹੀਂ ਦੇਣਾ, ਪਹਿਲੀ ਗੱਲ ਤਾਂ ਇਹ ਹੈ।
ਜੀ ਬਿਲਕੁਲ।
ਵੀ ਸਾਨੂੰ ਕੋਈ ਆ ਕੇ ਇਹ ਨਹੀਂ ਕਹਿ ਸਕਦਾ ਯਾਰ ਵੀ ਇਹ ਕਾਰ ਤੁਸੀਂ ਤੁਹਾਡੇ ਤੋਂ ਲੈ ਕੇ ਗਏ ਆ ਤੇ ਆਹ ਫੜੋ ਚਾਬੀ ਤੇ ਪੈਸੇ ਵਾਪਸ ਕਰੋ, ਐਦਾਂ ਦਾ ਕੋਈ ਮੈਟਰ ਨਹੀਂ ਹੈ। 16,75,000 ਮੰਗਦੇ, 15,75,000 ਦੀ ਕਾਰ ਦੇਵਾਂਗੇ, ਯੈਸ ਜਾਂ ਨੋ?
15 ਲੱਖ 75,000 ਦੀ।
75,000। First owner car.
ਤੇ ਲੋਨ ਕਿੰਨੇ ਦਾ ਕਰਾ ਦੋਗੇ ਇਹਦੇ ਤੇ?
ਪੂਰਾ ਹੀ ਕਰਾ ਦੂੰਗਾ।
ਸਾਰੀ?
ਸਾਰਾ ਹੀ ਕਰਾ।
ਕੀ ਬਾਤ ਆ। ਜੇ ਤੁਹਾਡੀ ਪ੍ਰੋਫਾਈਲ ਵਧੀਆ ਤਾਂ ਤੁਹਾਡਾ ਪੂਰਾ ਬਟਾ ਪੂਰਾ ਲੋਨ ਹੋ ਜਾਊਗਾ। ਅੱਗੇ BMW ਕਾਰ ਖੜੀ ਆ ਭਾਜੀ, ਦੱਸੋ।
2013 ਮਾਡਲ ਹੈ ਫਸਟ ਓਨਰ ਹੈ। ਇਹ ਲਗਜ਼ਰੀ ਦੇ ਵਿੱਚ ਹੈ। ਇਹ ਲਗਜ਼ਰੀ ਕਾਰ ਹੈ, ਨਵੀਂ ਸ਼ੇਪ ਦੀ ਕਾਰ ਹੈ। ਅਗਰ ਕਿਸੇ ਭਰਾ ਨੇ ਅਗਰ ਇਹ ਕਾਰ ਲੈਣੀ ਹੈ ਤੇ ਇਹ ਕਾਰ ਛੋਟਾ ਜਿਹਾ ਰੇਟ ਹੈ, ਫੁੱਲ ਲਗਜ਼ਰੀ ਫੀਲਿੰਗ ਹੈ। ਤੇ ਅਗਰ ਰੇਟ ਦੀ ਮੈਂ ਗੱਲ ਕਰਾਂ, 9,75,000 ਮੰਗਦਾ, 8,75,000 ਦੀ ਕਾਰ ਯੈਸ ਜਾਂ ਨੋ ਦੇ ਦੋ।
ਲੈ ਮਿੱਤਰਾ, ਗੱਡੀ ਦਿਖਾ। 8,75,000 ਚ ਤੁਹਾਨੂੰ ਨਵੀਂ ਸ਼ੇਪ ਵਾਲੀ।
ਨਵੀਂ ਸ਼ੇਪ ਦੀ ਕਹਿ ਰਿਹਾ ਮੈਂ, ਨਵੀਂ ਸ਼ੇਪ। ਔਰ ਫਸਟ ਓਨਰ ਕਹਿ ਰਿਹਾ ਇਹ ਫਸਟ ਓਨਰ ਕਾਰ ਆ, ਨਵੀਂ ਸ਼ੇਪ ਦੀ ਕਾਰ ਆ। ਅਗਰ ਕਿਸੇ ਵੀ ਭਰਾ ਨੇ ਕਾਰ ਲੈਣੀ ਹੈ ਨਵੀਂ ਲਾਈਟਾਂ ਵਾਲੀ ਤਾਂ ਟੈਨਸ਼ਨ ਫਰੀ ਹੋ ਕੇ ਆ ਜਾਵੇ। ਅਗਲੀ ਗੱਲ ਇੱਕ ਹੋਰ ਸੁਣ ਲਓ, ਰੁਪਈਆ ਇਹਦੇ ਵਿੱਚ ਸਿਰਫ 2 ਲੱਖ ਹੀ ਦੇ ਦੇਵੇ ਮੈਨੂੰ, ਬਾਕੀ ਲੋਨ ਕਰਾ ਦੂੰਗਾ।
ਲਓ ਜੀ, 2 ਲੱਖ ਰੁਪਈਆ ਡਾਊਨ ਪੇਮੈਂਟ ਤੇ ਬਾਕੀ ਹੋ ਜਾਊਗਾ ਲੋਨ।
ਬਿਲਕੁਲ।
8,75,000 ਦੇ ਵਿੱਚ ਤੁਸੀਂ ਲਗਜ਼ਰੀ ਫੀਲ ਲੈ ਲਓਗੇ।
ਔਰ ਅਗਲੀ ਗੱਲ ਵੀ ਇੱਕ ਹੋਰ ਹੈ, ਅਗਰ ਕਾਰ 'ਚ ਕੋਈ ਕਮੀ ਹੈ ਤਾਂ 875 ਵਾਪਸ ਵੀ ਕਰਾਂਗੇ। ਹਾਂ, ਇਹ ਵੀ ਗਾਰੰਟੀ ਹੈ।
ਤੇ ਕਮੀ ਹੋਣੀ ਨਹੀਂ?
ਨਹੀਂ ਹੋਣੀ, ਨਾ ਨਾ ਹੋਣੀ ਆ, ਨਾ ਹੋਣ ਦਵਾਂਗੇ।
ਨਾ ਹੋਣ ਠੀਕ ਹੈ ਭਾਜੀ।
ਇਹ ਏਕੇ ਕਾਰ ਵੇਅਰ ਦੀ ਖਾਸੀਅਤ ਹੈ।
ਤੇ ਅੱਗੇ ਫੇਰ BMW ਖੜੀ ਹੈ ਜੀ, ਦੱਸੋ।
ਇਹ 2012 ਮਾਡਲ ਹੈ ਜੱਸਾ ਜੀ, ਇਹ ਦੂਜੇ ਨਾਂ ਦੀ ਕਾਰ ਆ।
ਠੀਕ ਹੈ।
ਤੇ ਅਗਰ ਮੈਂ ਕਾਰ ਦੀ ਗੱਲ ਕਰਾਂ ਤੇ ਬਹੁਤ ਵਧੀਆ ਕਾਰ ਆ, ਮਤਲਬ ਚਲਾਈ ਦੇ ਮਾਲ ਦੇ ਅਗਰ ਹਿਸਾਬ ਨਾਲ ਮੈਂ ਗੱਲ ਕਰਾਂ ਤੇ ਲੋਕਲ ਨੰਬਰ ਆ। ਅਗਰ ਕਾਰ ਰੇਟ ਦੀ ਗੱਲ ਕਰਾਂ ਤੇ ਰੇਟ ਛੋਟਾ ਜਿਹਾ 6,75,000 ਰੁਪਏ।
6,75,000।
ਲੋਕਲ ਨੰਬਰ ਦਾ।
Local number.
ਇਹ ਲੋਕਲ ਨੰਬਰ ਕਾਰ ਆ ਔਰ 520 ਲਿਮਟਿਡ ਐਡੀਸ਼ਨ ਆ।
520 ਲਿਮਟਿਡ।
ਅਗਰ ਕਿਸੇ ਨੇ ਡੋਲੀਆਂ ਵਾਸਤੇ ਲੈ ਕੇ ਜਾਣੀ ਹੈ ਤੇ ਟੈਨਸ਼ਨ ਫਰੀ ਹੋ ਕੇ ਲੈ ਜਾਵੇ। ਜਦੋਂ ਮਰਜ਼ੀ ਆਵੇ, ਚਾਬੀ ਫੜੇ ਤੇ ਲੈ ਜਾਵੇ। ਅਗਰ ਲੋਨ ਵੀ ਕਰਾਉਣਾ ਤਾਂ 4-5 ਲੱਖ ਦਾ ਲੋਨ ਵੀ ਕਰਾ ਦਾਂਗੇ।
ਹਾਂ, ਜੇ ਦੋ ਕੁ ਸੀਜ਼ਨ ਲਾ ਲੇ ਤਾਂ ਪੈਸੇ ਪੂਰੇ।
ਪੈਸੇ ਪੂਰੇ ਹੋ ਜਾਣੇ ਆ।
ਠੀਕ ਹੈ।
101% ਪੈਸੇ ਪੂਰੇ ਹੋਏ ਜਾਣੇ ਆ। ਇਹ 'ਚ ਕੋਈ ਸ਼ੱਕ ਨਹੀਂ ਹੈ।
ਤੇ ਬਾਕੀ BMW ਦੀਆਂ ਕਾਰਾਂ ਇਹ ਜਿਹੀਆਂ ਨੇ ਕਿ ਛੋਟੇ ਬਜਟ ਦੇ ਵਿੱਚ ਲਗਜ਼ਰੀ ਫੀਲ ਲੈਣਾ ਤਾਂ ਸਾਰਿਆਂ ਨੂੰ ਬੈਸਟ।
ਜਦੋਂ ਮਰਜ਼ੀ ਆ ਜਾਵੇ ਜੀ। ਐਕਚੁਅਲ ਦੇਖੋ, ਲਗਜ਼ਰੀ ਕਾਰ ਨੇ ਤਾਂ ਲਗਜ਼ਰੀ ਰਹਿਣਾ।
ਲਗਜ਼ਰੀ ਰਹਿਣਾ।
ਅੱਜ ਆਪਾਂ 6.5 ਲੱਖ ਰੁਪਏ ਅਗਰ ਇਹ ਕਾਰ ਦਾ ਲਾ ਰਹੇ ਹਾਂ, ਅਗਰ ਅਸੀਂ ਆਪਣੇ ਰਿਸ਼ਤੇਦਾਰ ਦੇ ਘਰੇ ਵੀ ਜਾਈਏ ਤਾਂ ਉਹਨੇ BM ਹੀ ਕਹਿਣੀ ਹੈ, ਨੋਟ ਕਰੇਟਾ ਕਹਿਣੀ ਹੈ।
ਬਿਲਕੁਲ ਬਿਲਕੁਲ BM ਹੀ ਰਹੂਗੀ ਜੀ।
BM ਦਾ ਮਤਲਬ ਤਾਂ BM ਹੀ ਹੈ, ਸਿੱਧੀ ਜਿਹੀ ਗੱਲ ਇਹ ਹੈ।
ਸੋ ਇੱਧਰ ਬਾਈ ਜੀ ਐਂਡੇਵਰ ਖੜੀ ਆ A999, ਦੱਸਿਓ ਭਾਜੀ ਇਹਦੇ ਬਾਰੇ।
ਇਹ 2019 ਮਾਡਲ ਹੈ।
ਠੀਕ ਹੈ।
2019, ਫਸਟ ਓਨਰ, ਫੁੱਲ ਇੰਸ਼ੋਰੈਂਸ, A999, ਨਵੀਂ ਦਾ ਮਤਲਬ ਨਵੀਂ ਕਾਰ ਔਰ 2.2।
2.2, ਠੀਕ ਹੈ।
ਜਿਸ ਭਰਾ ਨੇ ਇਹ ਕਾਰ ਲੈਣੀ ਹੈ, 26 ਲੱਖ ਰੁਪਏ ਮੰਗਦੇ ਆ ਤੇ ਆਈਡੀਆ ਲਾ ਕੇ ਚਲੋ 25 ਲੱਖ 50 ਹਜ਼ਾਰ ਰੁਪਏ ਦੀ ਕਾਰ ਦੇਣੀ ਹੈ, ਇਸ ਤੋਂ ਘੱਟ ਇਹ ਕਾਰ ਦੇਣੀ ਨਹੀਂ।
25 ਲੱਖ 50 ਠੀਕ ਹੈ ਜੀ।
50,000 ਰੁਪਏ। ਤੇ ਜਿਸ ਭਰਾ ਨੇ ਇਹ ਕਾਰ ਲੈਣੀ ਹੈ, ਟੈਨਸ਼ਨ ਫ੍ਰੀ ਹੋ ਕੇ ਕਾਰ ਲੈ ਜਾਵੇ। ਟਾਇਰ ਤੋਂ ਲੈ ਕੇ ਇੰਸ਼ੋਰੈਂਸ, ਹਰ ਇੱਕ ਚੀਜ਼ ਵੈਲਿਡ ਆ ਇਸ ਕਾਰ ਦੀ।
ਹਰ ਇੱਕ ਚੀਜ਼ ਨਵੀਂ ਹੈ।
ਨਵੀਂ ਹੈ।
ਕਰੋ ਜੀ ਚੈੱਕ, ਕੰਡੀਸ਼ਨ ਦੀ ਬਹੁਤ ਸਾਫ ਸੁਥਰੀ ਕਾਰ ਹੈ। 2.2 6 ਸਪੀਡ, 19 ਮਾਡਲ।
ਤੇ ਭਾਜੀ, ਤੇ ਲੋਨ ਕਿੰਨੇ ਦਾ ਹੋ ਜਾਊਗਾ?
ਇਹ ਤੇ 20 ਲੱਖ ਰੁਪਏ ਲੋਨ ਹੋ ਜਾਊਗਾ।
20 ਲੱਖ ਰੁਪਏ ਦਾ।
20 ਦਾ, ਅਗਰ ਪ੍ਰੋਫਾਈਲ ਵਧੀਆ, 22 ਵੀ ਹੋ ਜਾਊਗਾ।
ਠੀਕ ਹੈ ਜੀ।
ਜਿਸ ਵੀ ਭਰਾ ਨੇ ਕਾਰ ਲੈਣੀ ਹੈ।
ਜੀ, ਤੇ ਅੱਗੇ ਆ ਗਈ Creta car.
Creta 2021 model, manual ਹੈ ਇਹ।
ਠੀਕ ਹੈ ਜੀ।
2021 manual, brand new car, alloy tyre ਬਿਲਕੁਲ ਨਵੇਂ, owner first, local number, grill ਤੋਂ ਲੈ ਕੇ ਸਪੀਕਰ ਅੰਦਰ ਉਹ ਕਿਹੜੀ ਹੁੰਦੀ ਆ tube, Base tube, ਮਤਲਬ ਸਾਰੀ ਚੀਜ਼ਾਂ ਇਹਦੇ ਵਿੱਚ ਵੈਲਿਡ ਨੇ।
ਜੀ। base tube.
ਅਗਰ ਕਿਸੇ ਵੀ ਭਰਾ ਨੇ ਅਗਰ ਇਹ ਕਾਰ ਲੈਣੀ ਹੈ, 14,75,000 ਮੰਗਦੇ ਆ, 14 ਲੱਖ ਰੁਪਏ ਦੀ ਕਾਰ ਦੇ ਦਾਂਗੇ ਬਸ।
ਠੀਕ ਹੈ ਜੀ। 14 ਲੱਖ ਦੀ ਮਿਲ ਜੂ ਬਾਈ ਜੀ ਕਾਰ, ਚੈੱਕ ਕਰੋ। ਕੰਡੀਸ਼ਨ ਦੀ ਸਾਫ ਸੁਥਰੀ ਗੱਡੀ ਆ, ਵੱਡੇ ਸਨਰੂਫ ਵਾਲੀ, ਕਰੂਜ਼ ਕੰਟਰੋਲ ਵਾਲੀ, ਵੱਡੀ ਸਕਰੀਨ ਵਾਲੀ। ਤੇ ਇਹਦੇ ਤੇ ਭਾਜੀ ਫਿਰ 10 ਲੱਖ ਦਾ ਲੋਨ ਤਾਂ ਈਜ਼ੀਲੀ ਹੋ ਜਾਊਗਾ।
ਹਾਂ, 10-11 ਲੱਖ ਰੁਪਏ ਆਰਾਮ ਨਾਲ ਹੋ ਜਾਊਗਾ।
ਠੀਕ ਹੈ ਜੀ।
ਹੌਟ ਕਾਰ ਆ ਨਾ, ਮਾਰਕੀਟ ਦੀ ਕਾਰ ਆ, ਹੌਟ ਕਾਰ ਆ।
ਬਿਲਕੁਲ ਜੀ ਬਿਲਕੁਲ, ਹੌਟ ਪ੍ਰੋਡਕਟ ਆ।
ਸਿੰਪਲ ਜੀ। ਹਾਂ ਬਿਲਕੁਲ।
ਤੇ ਅੱਗੇ ਖੜੀ ਆ, ਇਹ Q3 ਆ ਭਾਜੀ?
ਭਾਜੀ, ਇਹ Q3 2017 model ਕਾਰ ਆ। 17/18 ਕਾਰ ਆ।
ਠੀਕ ਹੈ।
ਨਵੀਂ ਦਾ ਮਤਲਬ ਨਵੀਂ ਕਾਰ ਆ, ਬ੍ਰਾਂਡ ਨਿਊ।
ਜੀ।
ਅਗਰ ਕਿਸੇ ਭਰਾ ਨੇ ਇਹ ਕਾਰ ਲੈਣੀ ਹੈ ਤੇ ਮਤਲਬ ਪਹਿਲੀ ਗੱਲ ਤਾਂ ਇਹ ਸੋਚ ਲੈ ਵੀ ਇਹਦੀ ਮਾਈਲੇਜ ਬਹੁਤ ਵਧੀਆ ਜੱਸਾ ਜੀ।
ਜੀ ਬਿਲਕੁਲ।
ਇਹ 20 ਪਲੱਸ ਮਾਈਲੇਜ ਆ, ਵੀ ਤੇਲ ਪਵਾ ਕੇ ਭੁੱਲਣ ਵਾਲਾ ਕੰਮ ਆ। ਫਿਰ ਇਹ ਕਿਸੇ ਫੈਮਿਲੀ ਲਈ, ਕਿਸੇ ਸਾਡੀ ਭੈਣ ਲਈ, ਬੱਚਿਆਂ ਲਈ ਕਿਸੇ ਨੇ ਕਾਰ ਰੱਖਣੀ ਹੈ ਤੇ ਇਸ ਤੋਂ ਖੂਬਸੂਰਤ ਕਾਰ ਮੈਂ ਦੇਖੀ ਨਹੀਂ ਅੱਜ ਤੱਕ।
ਜੀ। ਬਿਲਕੁਲ।
ਤੇ 17 ਮਾਡਲ ਕਾਰ ਹੈ, 21 ਲੱਖ ਰੁਪਏ ਮੰਗਦੇ ਆ, 19.5 ਲੱਖ ਰੁਪਏ ਦੀ ਕਾਰ ਦੇਵਾਂਗੇ, ਜਦੋਂ ਮਰਜ਼ੀ ਆ ਕੇ ਬੰਦਾ ਲੈ ਜਾ ਸਕਦਾ।
19.5 ਲੱਖ ਦੀ।
ਲੋਕਲ। ਇਹ ਲੋਕਲ ਕਾਰਾਂ ਨੇ।
ਠੀਕ ਹੈ ਜੀ।
ਇਹ ਕੋਈ ਇਹ ਨਹੀਂ ਵੀ ਨੰਬਰ ਕਨਵਰਟ ਕਰਾਉਣਾ ਜਾਂ ਕੁਝ ਕਰਾਉਣਾ, ਇਦਾਂ ਦਾ ਕੁਝ ਨਹੀਂ ਹੈ।
ਇਹ
ਉਹ ਜਿਹੜੀ ਹੋਣਗੀ ਉਹ ਮੈਂ ਦੱਸੂਗਾ ਵੀ ਇਹ ਨੰਬਰ ਕਨਵਰਟ ਵਾਲੀਆਂ ਨੇ।
ਠੀਕ ਹੈ, ਜਿਹੜੀ ਆਪਾਂ ਹੁਣ ਤੱਕ ਦਿਖਾਈਆਂ ਸਾਰੇ ਲੋਕਲ ਨੰਬਰ ਨੇ।
ਇਹ ਸਾਰੀਆਂ ਲੋਕਲ ਨੇ।
ਠੀਕ ਹੈ ਜੀ।
2012 ਮਾਡਲ ਆ, ਚੰਡੀਗੜ੍ਹ ਦਾ ਨੰਬਰ ਆ 8585, ਬਹੁਤ ਸੋਹਣਾ ਨੰਬਰ, ਅਲੋਏ ਟਾਇਰ 4x4।
ਜੀ। Okay.
4x4 ਕਾਰ ਆ। ਅਗਰ ਕਿਸੇ ਵੀ ਭਰਾ ਨੇ ਇਹ ਕਾਰ ਲੈਣੀ ਹੈ, ਛੋਟੀ ਗੱਲ ਹੈ, 8.5 ਲੱਖ ਰੁਪਏ ਮੰਗਦੇ ਆ, 8 ਲੱਖ ਰੁਪਏ ਦੀ ਕਾਰ ਦੇਵਾਂਗੇ।
ਲਓ ਜੀ, 8 ਲੱਖ ਰੁਪਏ ਦੇ ਵਿੱਚ ਤੁਹਾਨੂੰ 4x4 ਵਾਲਾ ਨਜ਼ਾਰਾ ਮਿਲ ਜੂਗਾ ਬਾਈ ਜੀ। ਜਿੱਥੇ ਮਰਜ਼ੀ ਦੱਬੀ ਫਿਰੀ ਜਾਇਓ, ਝੋਟੇ ਦਾ ਇੰਜਣ ਹੈ ਇਹਦਾ, ਦਬਦੀ ਤਾਂ ਹੈ ਨਹੀਂ ਕਿਸੇ ਪਾਸਿਓਂ।
ਨਹੀਂ ਦਬਦੀ ਜੀ, ਔਰ ਨਾਮ ਵੀ ਦੂਜੇ ਆ, ਕੋਈ ਤੀਜੇ ਚੌਥੇ ਹੈ ਨਹੀਂਗੀ।
ਠੀਕ ਹੈ ਜੀ।
ਇਹ ਆ ਗਈ ਜੀ ਹੁਣ 2020 ਮਾਡਲ ਕਾਰ, ਮੈਨੂਫੈਕਚਰ ਇਹਦਾ 19 ਹੈ, ਰਜਿਸਟਰਡ ਇਹ 20 ਹੈ, ਮੈਨੂਫੈਕਚਰ 19 ਹੈ, 3.2 ਹੈ, ਬੰਪਰ ਟੂ ਬੰਪਰ ਸਾਰੀ ਓਰੀਜਨਲ ਆ, ਬ੍ਰਾਂਡ ਨਿਊ ਕਾਰ ਆ, ਅਲੋਏ ਟਾਇਰ ਐਕਸਟਰਾ ਨੇ, ਫੁੱਲ ਇੰਸ਼ੋਰੈਂਸ ਆ, ਕੰਪਲੀਟ ਕਾਰ ਆ।
ਓਕੇ ਜੀ। ਜੀ।
ਅਗਰ ਕਿਸੇ ਭਰਾ ਨੇ ਕਾਰ ਲੈਣੀ ਹੈ, 28 ਲੱਖ ਰੁਪਈਆ ਮੰਗਦੇ ਆ ਤੇ 27.5 ਲੱਖ ਰੁਪਏ ਦੀ ਭਰਾ ਨੂੰ ਕਾਰ ਦਵਾਂਗੇ। ਡੱਬਾ ਪੈਕ ਕਾਰ, ਜਦੋਂ ਮਰਜ਼ੀ ਆ ਕੇ ਭਰਾ ਲਿਆ ਜਾ ਸਕਦਾ ਭਰਾ।
ਅਲਾਈ ਟਾਇਰ ਵੀ ਬਹੁਤ ਖੂਬਸੂਰਤ ਪਏ ਹੋਏ ਨੇ। ਤੇ ਭਾਜੀ ਇਹ ਟੌਪ ਮਾਡਲ ਕਾਰ ਆ ਗਈ ਨਾ?
ਟੌਪ 3.2 ਮਿਲਦੀ ਨਹੀਂ, ਮਤਲਬ ਉੱਚੇ ਮਾਡਲ 'ਚ ਬਹੁਤ ਔਖੀ ਮਿਲਦੀ ਹੈ ਇਹ।
ਕਰੋ ਜੀ ਚੈੱਕ ਜੀ। ਉੱਤੋਂ ਰੰਗ ਕਾਲਾ ਜੀ, ਸੋਨੇ ਤੇ ਸੁਹਾਗੇ ਵਾਲੀ ਗੱਲ ਜੀ।
ਉੱਪਰੋਂ ਰੰਗ ਕਾਲਾ, ਸ਼ਕੀਨ ਭਰਾ ਦਾ, ਜਿੰਨੇ ਮੇਰੇ ਛੋਟੇ ਭਰਾ ਨੇ, ਵੱਡੇ ਨੇ, ਉਹ ਸ਼ਕੀਨ ਨੇ ਇਸ ਚੀਜ਼ਾਂ ਦੇ।
ਬਿਲਕੁਲ ਜੀ ਬਿਲਕੁਲ। ਕਾਲੇ ਰੰਗ ਦੀ ਵਧੀਆ ਕੰਡੀਸ਼ਨ ਦੇ ਵਿੱਚ endeavour ਲੱਭਣੀ ਬਹੁਤ ਮੁਸ਼ਕਲ ਦਾ ਕੰਮ ਅੱਜ ਦੇ ਸਮੇਂ ਦੇ ਵਿੱਚ।
ਮਤਲਬ ਐਕਸਟਰਾ ਆਰਡੀਨਰੀ ਕਾਰ ਆ।
ਜੀ, ਤੁਹਾਡੇ ਲਈ ਲੈ ਆਏ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, AK ਕਾਰ ਬਾਜ਼ਾਰ ਆ ਜਾਓ ਲੁਧਿਆਣੇ, ਤੁਹਾਡੀ ਡਿਮਾਂਡ ਪੂਰੀ। ਅੱਗੇ ਚਿੱਟੇ ਰੰਗ 'ਚ ਖੜੀ ਹੈ।
2018/19, ਪਹਿਲੇ ਨਾਂ ਦੀ ਨਵੀਂ ਕਾਰ, ਬ੍ਰਾਂਡ ਨਿਊ। ਇਹ ਫਸਟ ਓਨਰ ਕਾਰ ਹੈ। ਇਹਦੇ ਵਿੱਚ ਚੁਆਇਸ ਹੈਗੀ ਤੁਹਾਨੂੰ।
ਠੀਕ ਹੈ।
ਅਗਰ ਤੁਸੀਂ ਆਪਣੀ ਚੁਆਇਸ ਦਾ ਨੰਬਰ ਲਵਾਉਣਾ, ਕਿਉਂਕਿ ਕਨਵਰਟ ਨੰਬਰ ਹੈ ਇਹ।
ਠੀਕ ਹੈ।
ਅਗਰ ਤੁਸੀਂ ਨੰਬਰ ਲਵਾਉਣਾ ਵਾ ਕੋਈ ਵੀ, ਪਹਿਲੇ ਨਾਂ ਦੀ ਕਾਰ ਆ, ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਹੋ ਔਰ ਬ੍ਰਾਂਡ ਨਿਊ ਕਾਰ ਆ, ਚੱਲੀ ਤਕਰੀਬਨ 65 ਦੇ ਕਰੀਬ ਆ।
18/19।
ਹਾਂ।
ਪਹਿਲੇ ਨਾਂ ਦੀ।
ਪਹਿਲੇ ਨਾਂ ਦੀ।
3.2।
ਔਰ ਬ੍ਰਾਂਡ ਨਿਊ ਕਾਰ, ਅਲੋਏ ਟਾਇਰ ਬਿਲਕੁਲ ਨਵੇਂ। ਕਿਸੇ ਸਾਡੀ ਕਾਰ 'ਚ ਚੂੰ ਦੀ ਵੀ ਆਵਾਜ਼ ਆ ਗਈ, ਮੈਂ ਬਾਰ-ਬਾਰ ਕਹਿ ਰਿਹਾ, ਤੇ ਅਸੀਂ ਪੈਸੇ ਵਾਪਸ ਦੇਣ ਦਾ ਦਮ ਰੱਖਦੇ ਹਾਂ।
ਠੀਕ ਹੈ।
ਅਸੀਂ ਲੋਕਾਂ ਵਾਂਗੂ ਨਹੀਂ ਆ ਜੀ ਚਲੇ ਜੀ ਕਰਦੇ।
ਠੀਕ ਹੈ ਜੀ।
ਹਾਂ, ਅਗਰ ਕਾਰ ਨਹੀਂ ਪਸੰਦ ਆਈ ਤਾਂ ਆਪਣੇ ਪੈਸੇ ਲੈ ਜਾਓ ਤੇ ਤੀਸਰੀ ਗੱਲ ਨਹੀਂ ਕਰਨੀ।
ਤੇ ਇਹਦਾ ਭਾਜੀ ਨੰਬਰ ਫਿਰ ਲਵਾ ਕੇ ਦੋਗੇ?
ਲੋਕਲ ਨੰਬਰ ਲੋਕਲ ਲਵਾ ਲਓ, ਚੰਡੀਗੜ੍ਹ ਦਾ ਲਾ ਲਓ, HR ਲਵਾ ਲਓ, ਜਿੱਥੇ ਦਾ ਤੁਹਾਡਾ ਲਵਾਉਣਾ ਮਨ ਲਵਾ ਲਓ।
ਠੀਕ ਹੈ, ਤੇ ਮਤਲਬ ਕਿੰਨੇ ਦੀ ਮਿਲ ਜੂ ਫਿਰ ਇਹ?
ਇਹ ਛੋਟੀ ਜੀ ਗੱਲ ਦਵਾਂਗੇ, ਇੱਕੋ ਗੱਲ, 22 ਲੱਖ ਰੁਪਏ ਦੀ।
22 ਲੱਖ ਦੀ?
23 ਲੱਖ ਰੁਪਏ ਮੰਗਦੇ, 22 ਲੱਖ ਰੁਪਏ ਦੀ ਕਾਰ ਦਵਾਂਗੇ ਨੰਬਰ ਸਮੇਤ।
ਠੀਕ ਹੈ ਜੀ। ਤੇ ਅੱਗੇ ਮਰਸੀਡੀਜ਼?
ਮਰਸਡੀ 2014 ਮਾਡਲ ਹੈ। 350 ਹੈ ML। ਅਗਰ ਕਿਸੇ ਭਰਾ ਨੇ ਕਾਰ ਲੈਣੀ ਹੈ ਤੇ ਛੋਟਾ ਜਿਹਾ ਰੇਟ ਹੈ, ਲੋਕੀ ਤਾਂ ਪਤਾ ਨਹੀਂ ਕੀ ਕੀ ਰੇਟ ਲਾ ਰਹੇ, ਮੈਨੂੰ ਨਹੀਂ ਪਤਾ।
14 ਮਾਡਲ?
14 ਮਾਡਲ ਹੈ। ਇਹ ਕਾਰ ਅਸੀਂ 20 ਲੱਖ ਰੁਪਏ ਮੰਗਦੇ ਆ, ਇੱਕੋ ਗੱਲ ਆ, 18 ਲੱਖ 50 ਹਜ਼ਾਰ ਰੁਪਏ ਦੀ ਕਾਰ ਦਵਾਂਗੇ।
18 ਲੱਖ 50 ਹਜ਼ਾਰ ਦੀ ML 350।
2015 ਨਿਕਲੀ, 2014।
14/15। ਕਰੋ ਜੀ ਕੰਡੀਸ਼ਨ ਚੈੱਕ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਕਾਰ ਹੈ। ਟਾਇਰ ਇਹਦੇ ਨਵਿਆਂ ਵਰਗੇ ਹੀ ਆ, ਹਨਾ ਭਾਜੀ?
ਨਵੇਂ ਨਵੇਂ ਨਵੇਂ, ਅਲੋਏ ਟਾਇਰ ਐਕਸਟਰਾ।
ਬ੍ਰਿਜਸਟੋਨ ਦੇ ਟਾਇਰ ਪਏ ਹੋਏ ਨੇ। ਤੇ ਭਾਜੀ, ਇਹਦੇ ਤੇ ਕਿੰਨਾ ਲੋਨ ਹੋ ਜਾਊਗਾ?
ਇਹ ਤੇ ਲੋਨ ਆਈਡੀਆ ਲਾ ਕੇ ਚਲੋ 16 17 ਲੱਖ ਰੁਪਏ ਨਾਲ।
16 17 ਲੱਖ ਦਾ ਵਿੱਚ ਛੋਟੀ ਜੀ ਡਾਊਨ ਪੇਮੈਂਟ ਲੈ।
ਛੋਟੀ ਜੀ ਡਾਊਨ ਪੇਮੈਂਟ ਹੈ।
ਜੀ, ਤੇ ਅੱਗੇ ਖੜੀ ਆ ਰੇਂਜ ਰੋਵਰ।
ਰੇਂਜ ਰੋਵਰ ਵੋਗ। ਇਹ ਵੱਡੀ 7 ਸੀਟਰ ਕਾਰ ਆ। ਇਹਦੀ ਖਾਸੀਅਤ ਮੈਂ ਤੁਹਾਨੂੰ ਦੱਸ ਦੇਣਾ, ਬੰਪਰ ਟੂ ਬੰਪਰ ਸਾਰੀ ਓਰੀਜਨਲ ਆ। ਅਗਰ ਕੋਈ ਬੰਦਾ ਆ ਕੇ ਮੈਨੂੰ ਕਹਿ ਦੇ ਵੀ ਕਲਮ ਵੀ ਲੱਗੀ ਤਾਂ ਪੈਸੇ ਵਾਪਸ ਦਊਂਗਾ। ਉਸ ਤੋਂ ਬਾਅਦ ਅਗਲੀ ਗੱਲ ਕੀ ਹੈ, ਅੰਦਰੋਂ ਇੰਟੀਰੀਅਰ, ਫਰੇਮ, ਚਲਾਈ, ਮਤਲਬ 2011 ਮਾਡਲ ਦੇ ਵਿੱਚ ਮੈਂ ਇਦਾਂ ਦੀ ਕਾਰ ਨਹੀਂ ਦੇਖੀ। ਐਕਸਟਰਾ ਆਰਡੀਨਰੀ ਕਾਰ ਹੈ। ਅਗਰ ਕਿਸੇ ਭਰਾ ਨੇ ਮੇਰੇ ਨੇ ਕਾਰ ਲੈਣੀ ਆ, 23 ਲੱਖ ਰੁਪਏ ਮੰਗਦੇ ਆ, 22 ਲੱਖ ਰੁਪਏ ਦੀ ਕਾਰ ਦੇ ਦਾਂਗੇ। ਇਹ ਵੀ ਜੱਸਾ ਜੀ ਡੋਲੀਆਂ ਦੇ ਕੰਮ ਆਉਂਦੀ ਹੈ।
ਬਿਲਕੁਲ ਜੀ, ਬਿਲਕੁਲ।
ਅਗਰ ਕਿਸੇ ਭਰਾ ਨੇ ਲੈਣੀ ਹੈ ਡੋਲੀਆਂ ਵਾਸਤੇ ਜਾਂ ਕਿਸੇ ਵੀ ਘਰ ਵਾਸਤੇ, ਇਹ ਫੈਮਿਲੀ ਕਾਰ ਆ ਪਹਿਲੇ ਨਾਂ ਦੀ, ਤੇ ਜਦੋਂ ਮਰਜ਼ੀ ਆ ਕੇ ਟੈਨਸ਼ਨ ਫ੍ਰੀ ਹੋ ਕੇ ਲੈ ਜਾ ਸਕਦਾ।
22 ਲੱਖ ਦੀ?
22 ਲੱਖ ਰੁਪਏ।
ਠੀਕ ਹੈ ਜੀ। ਲਓ ਮਿੱਤਰੋ, 22 ਲੱਖ ਦੇ ਵਿੱਚ ਤੁਹਾਨੂੰ ਰੇਂਜ ਰੋਵਰ ਦੇ ਨਜ਼ਾਰੇ ਮਿਲ ਜਾਣਗੇ, ਰੇਂਜ ਰੋਵਰ ਦੇ ਨਜ਼ਾਰੇ। ਅੱਗੇ ਬਾਈ ਜੀ ਤੁਹਾਡੇ ਵਾਸਤੇ ਵੈਨਿਊ ਕਾਰ ਲਿਆਏ, ਬਹੁਤ ਚੰਗੀ ਕੰਡੀਸ਼ਨ ਦੇ ਵਿੱਚ। ਦੱਸਿਓ ਬਾਜੀ ਕਾਰ ਬਾਰੇ।
2021 ਮਾਡਲ ਆ।
ਠੀਕ ਹੈ ਜੀ।
ਪੈਟਰੋਲ ਦੀ ਕਾਰ ਆ, B6 ਆ।
ਠੀਕ ਹੈ।
ਸਭ ਤੋਂ ਵੱਡੀ ਗੱਲ, ਪਹਿਲੇ ਨਾਂ ਦੀ, ਅਲੋਏ ਟਾਇਰ ਐਕਸਟਰਾ, ਕੰਪਲੀਟ ਕਾਰ। ਅਗਰ ਕਿਸੇ ਵੀ ਮੇਰੇ ਭਰਾ ਨੇ ਕਾਰ ਲੈਣੀ ਆ, 7,75,000 ਮੰਗਦੇ, 7 ਲੱਖ ਰੁਪਏ ਦੀ ਕਾਰ ਦੇ ਦਾਂਗੇ, ਜਦੋਂ ਮਰਜ਼ੀ ਟੈਨਸ਼ਨ ਫ੍ਰੀ ਹੋ ਕੇ ਬੰਦਾ ਲੈ।
ਕੀ ਬਾਤ ਆ, ਬਹੁਤ ਹੀ ਸੋਹਣੇ ਤੇ ਪਿਆਰੇ 21 ਮਾਡਲ ਹੈ ਬਾਈ ਜੀ, ਪਿਆਰੇ ਲਾਏ ਪਏ ਹੋਏ ਨੇ, ਸਨਰੂਫ ਵਾਲੀ ਕਾਰ ਆ, SX।
ਔਰ 2021 ਮਾਡਲ ਦੀ ਗੱਲ ਕਰ ਰਿਹਾ ਮੈਂ।
ਕਰੋ ਚੈੱਕ।
ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਭਾਜੀ ਇਹਦੀ?
ਇਹਦਾ ਡਾਊਨ ਪੇਮੈਂਟ ਕੁਝ ਵੀ ਲਿਆਓ, ਦੇ ਦਾਂਗੇ। ਆਈਡੀਆ ਲਾ ਕੇ ਚਲੋ, ਮੇਰੇ ਹਿਸਾਬ ਨਾਲ ਲੱਖ 1.5 ਲੱਖ ਰੁਪਏ ਲਿਆਓ ਤੇ ਲੋਨ ਹੋ ਹੀ ਜਾਊਗੀ।
ਚਾਹੇ
21 ਮਾਡਲ ਕਾਰ ਆ ਔਰ ਇੰਨੇ ਇੰਨੇ ਘੱਟ ਦੇ ਵਿੱਚ ਕੀ ਕਾਰ ਮਿਲਦੀ?
ਲੱਖ ਰੁਪਈਆ ਜੀ।
ਕੋਈ ਨਹੀਂ ਮਿਲਦੀ 21 ਮਾਡਲ ਦੇ ਵਿੱਚ।
ਬਿਲਕੁਲ ਜੀ, ਬਿਲਕੁਲ
ਸਭ ਤੋਂ ਵੱਡੀ ਗੱਲ ਮੇਨ ਇਹ ਹੈ।
ਜੀ। ਅੱਗੇ ਆ ਗਈ ਬਾਈ ਜੀ ਸਕਾਰਪੀਓ, ਦੱਸਿਓ ਜੀ।
ਇਹ ਸਕਾਰਪੀਓ 2000 ਤੇ 23 ਮਾਡਲ ਕਾਰ ਆ।
ਠੀਕ ਹੈ।
ਜੈਸਾ ਹੀ ਪਹਿਲੇ ਨਾਂ ਦੀ ਹੈ ਔਰ ਅਲੋਏ ਟਾਇਰ, ਅਸੈਸਰੀ ਕੰਪਲੀਟ।
ਹੂੰ
ਕੋਈ ਵੀ ਕਾਰ ਦੇ ਵਿੱਚ ਅਲੋਏ ਟਾਇਰ ਮੈਂ ਦਿਖਾਣਾ ਚਾਹੂੰਗਾ, ਇੱਕ ਵਾਰੀ ਮੇਰਾ ਭਰਾ ਦਿਖਾਵੇ। ਮਤਲਬ 1.5 ਤੋਂ 1.75 ਲੱਖ ਰੁਪਏ ਦੇ ਖਾਲੀ ਅਲੋਏ ਟਾਇਰ ਆ ਔਰ ਗੁੱਡੀ ਵਾਲੇ ਕੈਮ ਪਈ ਹੈ, ਕੋਈ ਪੁਰਾਣੇ ਟਾਇਰ ਨਹੀਂ ਪਾਏ ਹੋਏ ਅਸੀਂ।
ਹੂੰ
ਨਵੀਂ ਦਾ ਮਤਲਬ ਨਵੀਂ, speaker change, CD amp, woofer, hooter ਤੱਕ ਕਾਰ 'ਚ ਲੱਗਿਆ ਹੋਇਆ ਵਾ।
ਹੂੰ ਜੀ।
ਅਗਰ ਕਿਸੇ ਵੀ ਕਾਰ ਦੇ ਵਿੱਚ ਦਿੱਕਤ ਪਰੇਸ਼ਾਨੀ ਲੱਗੀ ਤੇ ਅਸੀਂ ਹਾਜ਼ਰ ਖੜੇ ਹਾਂ ਭਰਾ ਲਈ।
2023 model,
2023, first owner, full insure, alloy tyre, accessory complete.
ਇਹ S11
11 classic.
11 classic captain seat ਵਾਲੀ ਕਾਰ ਹੈ ਮਿੱਤਰੋ, ਕਰੋ ਕੰਡੀਸ਼ਨ ਚੈੱਕ। ਚੱਲੀ ਕਿੰਨੀ ਆ ਭਾਜੀ ਇਹ?
ਆਈਡੀਆ ਲਾ ਕੇ ਚੱਲੋ, ਤਕਰੀਬਨ 60 ਤੋਂ 65 ਹਜ਼ਾਰ ਚੱਲੀ ਹੈ।
60-65 ਹਜ਼ਾਰ ਚੱਲੀ ਆ। ਠੀਕ ਹੈ ਜੀ। ਤੇ ਫਿਰ ਰੇਟ?
ਰੇਟ ਛੋਟਾ ਜਿਹਾ, ਇੱਕੋ ਰੇਟ ਆ, ਕੋਈ ਜ਼ਿਆਦਾ ਰੁਪਈਏ ਦੇ ਮੰਗਣੇ ਨਹੀਂ। 16 ਲੱਖ 75 ਹਜ਼ਾਰ ਮੰਗਦੇ, 16.5 ਲੱਖ ਰੁਪਏ ਦੀ ਕਾਰ ਦਊਂਗਾ।
16.5 ਦੀ ਕਾਰ
ਯੈਸ ਜਾਂ ਨੋ? 23 ਮਾਡਲ ਦੀ ਗੱਲ ਕਰ ਰਿਹਾ ਮੈਂ ਔਰ ਬ੍ਰਾਂਡ ਨਿਊ ਕਾਰ ਕਲਾਸਿਕ ਦੇ ਵਿੱਚ।
ਜੀ। 2.5 ਲੱਖ ਡਾਊਨ ਪੇਮੈਂਟ, ਬਾਕੀ ਹੋ ਜਾਊਗਾ ਲੋਨ।
ਬਾਕੀ ਲੋਨ।
ਮਿੱਤਰੋ, ਆਜੋ ਫਿਰ ਏਕੇ ਕਾਰ ਬਾਜ਼ਾਰ ਤੇ। ਤੇ ਅੱਗੇ ਤੁਹਾਨੂੰ ਪੋਰਸ਼ ਦਿਖਾਉਣੇ ਆ ਬਾਈ, ਦੱਸਿਓ
ਪੋਰਸ਼ੇ 2000 ਤੇ 15 ਮਾਡਲ ਹੈ, 16 ਰਜਿਸਟਰ ਹੈ, ਓਨਰ ਫਸਟ ਹੈ, ਚੰਡੀਗੜ੍ਹ ਦਾ ਨੰਬਰ ਹੈ, ਬੰਪਰ ਟੂ ਬੰਪਰ ਸਾਰੀ ਓਰੀਜਨਲ ਹੈ।
ਜੀ। ਠੀਕ ਹੈ ਜੀ।
ਅਗਰ ਮੈਂ ਕਾਰ ਦੀ ਗੱਲ ਕਰਾਂ ਤੇ ਨਵੀਂ ਕਾਰ 1 ਕਰੋੜ 75 ਲੱਖ ਦੀ ਹੈ ਅੱਜ ਦੀ ਡੇਟ 'ਚ।
ਜੀ।
ਜਿਸ ਭਰਾ ਨੇ ਕਾਰ ਲੈਣੀ ਹੈ, ਛੋਟੇ ਜਿਹੇ ਰੁਪਈਏ ਨੇ, ਜ਼ਿਆਦਾ ਰੁਪਈਏ ਮੈਂ ਕਹਿਣਾ ਹੀ ਨਹੀਂ, ਇੱਕੋ ਗੱਲ ਆ, ਯੈਸ ਜਾਂ ਨੋ, 35 ਲੱਖ ਰੁਪਏ ਦੀ ਕਾਰ ਦੇਣੀ ਹੈ। ਜਿਸ ਭਰਾ ਨੇ ਕਾਰ ਲੈਣੀ ਹੈ, ਅੱਖਾਂ ਬੰਦ ਕਰਕੇ ਅਗਲੇ।
ਲੈ ਮਿੱਤਰਾ, ਗੱਡੀ ਚੈੱਕ ਕਰਾ, 35 ਲੱਖ ਦੇ ਵਿੱਚ ਤੁਹਾਨੂੰ 15/16 ਪਹਿਲੇ ਨਾਂ ਦੀ ਪੋਰਸ਼ੇ ਮਿਲ ਜੂਗੀ ਤੇ ਸੁਪਨੇ ਹੋ ਜਾਣਗੇ ਤੁਹਾਡੇ ਪੂਰੇ, ਕਿਉਂਕਿ 1.75 ਕਰੋੜ ਦੀ ਕਾਰ 35 ਲੱਖ ਰੁਪਏ ਦੇ ਵਿੱਚ ਬਹੁਤ ਛੋਟਾ ਹੀ ਬਜਟ ਆ ਇਹ। ਤੇ ਇਹਦੀ ਕੀਮਤ ਉਸੇ ਬੰਦੇ ਨੂੰ ਪਤਾ ਜਿਹਨੂੰ ਇਹਦਾ ਸ਼ੌਂਕ ਆ।
ਜਿਸ ਬੰਦੇ ਨੂੰ ਇਸ ਕਾਰ ਦਾ ਇੱਕ ਇੱਕ ਪੁਆਇੰਟ ਪਤਾ, ਉਹ ਬੰਦਾ ਕਾਰ ਲੈਣ ਆਊਗਾ।
ਬਿਲਕੁਲ।
ਨਹੀਂ ਤਾਂ ਲੋਕੀ ਤਾਂ ਕਈ ਮੇਰੇ ਇਦਾਂ ਦੇ ਭਰਾ ਨੇ ਜਿਹੜੇ ਜਿਗਰੀ ਯਾਰ ਨੇ ਸਾਡੇ, ਉਹ ਕਮੈਂਟ 'ਚ ਲਿਖਦੇ ਬੜੀ ਮਹਿੰਗੀ, ਬੜੀ ਮਹਿੰਗੀ, ਬੜੀ ਮਹਿੰਗੀ।
ਹਾਂ
ਪਹਿਲੇ ਕਾਰ ਦੇਖੋ। ਮੈਂ ਸਾਰੀਆਂ ਵੀਡੀਓ ਦੇਖਦਾ ਜੱਸੇ ਭਰਾ ਦੀ ਵੀ, ਮੈਂ ਵੀ ਵੀਡੀਓ ਪਾਉਣਾ, ਨੈਸ਼ਨਲ ਲੈਵਲ ਤੇ ਸਾਡੀ ਵੀ ਵੀਡੀਓ ਪੈਂਦੀਆਂ ਨੇ। ਪਹਿਲੇ ਚੀਜ਼ ਆ ਕੇ ਦੇਖੋ ਜੱਸਾ ਜੀ, ਗੱਲ ਤਾਂ ਇਹ ਬਣਦੀ ਹੈ।
ਜੀ, ਬਿਲਕੁਲ ਵੀਰੇ, ਬਿਲਕੁਲ।
ਪਹਿਲੇ ਚੀਜ਼ ਦੇਖੋ, ਫੇਰ ਰੇਟ ਲਾਓ। ਨਹੀਂ ਸਮਝ ਆਉਂਦੀ, ਘਰੇ ਜਾਓ।
ਅੱਛਾ, ਇਹਦੀ ਡਾਊਨ ਪੇਮੈਂਟ ਕਿੰਨੀ?
ਇਹਦੀ ਡਾਊਨ ਪੇਮੈਂਟ ਆਈਡੀਆ ਲਾ ਕੇ ਚਲੋ ਤਕਰੀਬਨ 5 ਲੱਖ ਰੁਪਏ ਦੇ ਦਿਓ, 30 ਲੱਖ ਰੁਪਏ ਲੋਨ ਕਰਾ ਦਿਓ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਚਿੱਟੇ ਰੰਗ ਦੇ ਵਿੱਚ ਥਾਰ ਖੜੀ ਹੈ।
ਚਿੱਟੇ ਰੰਗ ਦੀ ਥਾਰ 2023 model, first owner, full insurance, full accessory, front grille ਤੋਂ ਲੈ ਕੇ ਸਿਰਫ ਮਤਲਬ ਕਹਿ ਲਓ ਵੀ ਤਕਰੀਬਨ ਤਕਰੀਬਨ ਨਾ ਨਾ ਕਰਦੇ 1.5 ਤੋਂ 2 ਲੱਖ ਰੁਪਏ ਅਸੈਸਰੀ ਲੱਗੀ ਹੋਈ ਹੈ।
ਜੀ।
ਸਾਰਾ ਸਮਾਨ ਅੰਦਰ ਲੱਗਿਆ ਹੋਇਆ ਤੇ ਲੋ ਮਾਈਲੇਜ ਆ। ਕਿਸੇ ਭਰਾ ਨੇ ਅਗਰ ਇੱਕ ਕਾਰ ਲੈਣੀ, 17 ਲੱਖ 75 ਹਜ਼ਾਰ ਮੰਗਦੇ ਆ, 17 ਲੱਖ 50 ਹਜ਼ਾਰ ਦੀ ਕਾਰ ਦੇਵਾਂਗੇ। ਜਦੋਂ ਮਰਜ਼ੀ ਆ ਕੇ ਟੈਨਸ਼ਨ ਫਰੀ ਹੋ ਕੇ ਲੈ ਜਾਓ।
23 model, 4x4 automatic, diesel.
23 model, 4x4 auto, Diesel.
ਠੀਕ ਹੈ। ਚੱਲੀ ਕਿੰਨੀ ਹੈ ਭਾਜੀ ਇਹ?
ਚੱਲੀ ਤਕਰੀਬਨ 17 18 ਹਜ਼ਾਰ।
17-18 ਹਜ਼ਾਰ ਕਿਲੋਮੀਟਰ ਚੱਲੀ ਹੈ ਤੇ ਡਾਊਨ ਪੇਮੈਂਟ 2.5 ਤੋਂ 3 ਲੱਖ ਇਹਦੇ ਨਾਲ, ਬਾਕੀ ਚੱਲ ਜੂ ਹਨਾ।
ਇੰਨੇ ਕੁ, ਬਾਕੀ ਚੱਲ ਜੂਗਾ।
ਠੀਕ ਹੈ ਜੀ।
ਤੇ ਅੱਗੇ ਬਾਈ ਜੀ ਖੜੀ ਆ ਕਾਰ?
2016 ਮਾਡਲ ਜੀ, 2016 ਮਾਡਲ Q3 ਹੈ, ਜਿਹੜੀ ਆਪਾਂ ਪਹਿਲੇ ਉੱਪਰ ਦਿਖਾਈ ਹੈ। ਇਹ 2016 ਮਾਡਲ ਆ, ਬ੍ਰਾਂਡ ਨਿਊ ਕਾਰ ਆ। ਕਿਸੇ ਭਰਾ ਨੇ ਅਗਰ ਕਾਰ ਲੈਣੀ ਹੈ ਤਾਂ ਛੋਟੇ ਜਿਹੇ ਰੁਪਈਏ ਹੀ ਮੰਗੂਗਾ, ਜ਼ਿਆਦਾ ਰੁਪਈਏ ਮੰਗਣੇ ਨਹੀਂ। ਬਸ ਇਹ ਤੁਹਾਡੀ ਆਦਤ ਪੈ ਗਈ ਸਾਨੂੰ ਵੀ ਹੁਣ। ਇਹ ਛੋਟੀ ਜੀ ਗੱਲ ਹੈ, ਇੱਕੋ ਹੀ 15,75,000 ਮੰਗਦੇ ਆ, 14,75,000 ਦੀ ਕਾਰ ਦੇ ਦੂੰਗਾ। ਔਰ ਟਾਇਰ ਬਿਲਕੁਲ ਨਵੇਂ, ਅਲੋਏ ਨਵੇਂ, ਅੰਦਰ ਇੰਟੀਰੀਅਰ ਨਵਾਂ, ਦਿਖਾ ਜ਼ਰੂਰ ਦਿਓ।
ਜੀ। ਲਓ ਮਿੱਤਰੋ, ਕਰੋ ਚੈੱਕ। ਕਿੰਨਾ ਰੇਟ ਕਿਹਾ ਜੀ ਭਾਜੀ?
14,75,000।
14,75,000।
ਬਿਲਕੁਲ, ਔਰ ਲੋਕਲ ਨੰਬਰ ਲੁਧਿਆਣੇ ਦਾ।
4,75,000 ਡਾਊਨ ਪੇਮੈਂਟ, ਬਾਕੀ ਲੋਨ ਹੋ ਜੂ ਬਾਈ ਜੀ ਈਜ਼ੀਲੀ, ਜਿਹੜਾ ਬੰਦਾ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ।
ਬਾਕੀ ਲੋਨ।
ਅੱਗੇ ਆ ਗਈ ਕਾਲੇ ਰੰਗ ਦੀ ਸਕਾਰਪੀਓ ਐਨ, ਮੋਸਟ ਡਿਮਾਂਡਿੰਗ ਕਾਰ ਅੱਜ ਦੇ ਸਮੇਂ ਦੀ।
2023 ਮਾਡਲ ਆ ਨਵੀਂ ਦਾ ਮਤਲਬ ਨਵੀਂ ਕਾਰ ਆ, ਬ੍ਰਾਂਡ ਨਿਊ ਕਾਰ ਆ ਔਰ ਇਹ Z8 ਆ।
Z8।
Z8 ਆ। ਇਹ ਮੇਰੇ ਹਿਸਾਬ ਨਾਲ 25.5 ਲੱਖ ਰੁਪਏ ਦੀ ਕਾਰ ਪੈਂਦੀ ਹੈ। ਤੇ ਅਲੋਏ ਟਾਇਰ, ਜਿਹੜੇ ਟਾਇਰ ਆ ਅਲੋਏ ਉਹੀ ਨੇ, ਟਾਇਰ ਇਹਦਾ ਵੱਡਾ ਪਵਾਇਆ ਹੋਇਆ।
ਜੀਓ।
ਨਾਲ ਇਹਦੇ ਪੀਪੀ ਹੋਈ ਹੋਈ ਹੈ, ਜਿਹੜੀ ਟੇਪਿੰਗ ਹੁੰਦੀ ਹੈ।
ਬਿਲਕੁਲ, ਪੀਪੀਐਫ।
ਸਪੀਕਰ ਸਪੂਕਰ ਸਾਰਾ ਕੁਝ ਚੇਂਜ ਆ, ਕੰਪਲੀਟ ਕਾਰ ਆ। ਅਗਰ ਕਿਸੇ ਮੇਰੇ ਭਰਾ ਨੇ ਕਾਰ ਲੈਣੀ ਹੈ, ਇੱਕੋ ਗੱਲ ਆ, 22 ਲੱਖ ਰੁਪਏ ਦੀ ਕਾਰ ਦੇਣੀ ਹੈ ਤੇ ਟੈਨਸ਼ਨ ਫ੍ਰੀ ਹੋ ਕੇ ਕਾਰ ਲਿਜਾ ਸਕਦਾ ਆਪਣੇ ਘਰੇ।
Z8 automatic.
Automatic. ਅਗਰ ਮੈਂ ਵੈਸੇ ਗੱਲ ਕਰਾਂ ਕਾਰ ਕਿੰਨੇ ਦੀ ਪੈਂਦੀ, ਤੇ 25.5 ਦੀ ਕੰਪਨੀ ਵੱਲੋਂ ਆ, ਤੇ ਨਾ ਨਾ ਕਰਦੇ 1.5 ਤੋਂ 2 ਲੱਖ ਰੁਪਏ ਉੱਪਰ ਲੱਗਿਆ, 27.5 27 ਲੱਖ ਰੁਪਏ ਦੀ ਕਾਰ ਘਰੇ ਪੈਂਦੀ, ਤੇ ਕਿਸੇ ਭਰਾ ਨੂੰ ਕੋਈ ਮਾੜੀ ਨਹੀਂ।
ਬਿਲਕੁਲ, 70 80 ਹਜ਼ਾਰ ਦੇ ਤਾਂ ਟਾਇਰ ਹੀ ਨੇ ਜਿਹੜੇ ਜੀਓਲੈਂਡਰ ਯੋਕੋਹਾਮਾ ਦੇ ਪਏ ਹੋਏ ਨੇ। ਤੇ ਅੱਗੇ ਬਾਈ ਜੀ ਐਂਡੈਵਰ ਕਾਰ।
ਇੰਡੈਵਰ ਅਸੀਂ ਲਵਰ ਆ, ਸਾਨੂੰ ਇੰਡੈਵਰ ਨਾਲ ਬਹੁਤ ਪਿਆਰ, ਮੇਰੀ ਪਰਸਨਲ ਕਾਰ ਵੀ ਇੰਡੈਵਰ ਹੀ ਹੈ।
ਠੀਕ ਹੈ।
ਸੁਣ ਲਓ, ਤੇ 2000 ਇਹ 19 ਮਾਡਲ ਕਾਰ ਆ। ਨੰਬਰ ਬਹੁਤ ਸੋਹਣਾ, 7777।
ਕੀ ਬਾਤ ਹੈ।
ਕਿਸੇ ਭਰਾ ਨੇ ਅਗਰ ਕਾਰ ਲੈਣੀ ਹੈ 7777 ਦੀ, ਤੇ ਉਹ ਟੈਨਸ਼ਨ ਫਰੀ ਹੋ ਕੇ ਕਾਰ ਲਿਜਾ ਸਕਦਾ। ਲੋਕਲ ਨੰਬਰ ਆ, ਨਵੀਂ ਕਾਰ ਆ, 26 ਲੱਖ 50 ਹਜ਼ਾਰ ਮੰਗਦੇ, 26 ਲੱਖ ਰੁਪਏ ਦੀ ਕਾਰ ਦਵਾਂਗੇ ਜਿਸ ਕਾਰ ਲੈਣੀ ਲੋਕਲ ਨਵੀਂ ਕਾਰ, ਬ੍ਰਾਂਡ ਨਿਊ।
26 ਲੱਖ ਰੁਪਏ ਦੀ 2.2।
2.2।
ਆਟੋਮੈਟਿਕ।
ਆਟੋਮੈਟਿਕ।
ਕਰੋ ਜੀ ਚੈੱਕ, ਕੰਡੀਸ਼ਨ ਦੀ ਨਵੀਂ ਕਾਰ ਹੈ ਬਾਈ ਜੀ। ਚੱਲੀ ਕਿੰਨੀ ਹੈ ਬਾਜੀ ਇਹ?
ਇਹ ਚੱਲੀ ਤਕਰੀਬਨ ਆਈਡੀਆ ਲਾ ਕੇ ਚਲੋ 70,000 ਦੇ ਨੇੜੇ ਤੇ।
70,000, ਠੀਕ ਹੈ ਜੀ। ਤੇ ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ 7 ਲੱਖ ਰੁਪਏ, 20 ਲੱਖ ਲੋਨ ਕਰਾ
ਲਓ ਜੀ, 20 ਲੱਖ ਦਾ ਲੋਨ ਹੋ ਜੂ। ਅੱਗੇ ਸਿਲਵਰ ਕਲਰ ਦੇ ਵਿੱਚ ਐਂਡੈਵਰ। ਐਂਡੈਵਰ ਕਾਫੀ ਹੋ ਗਏ ਨਾ, 5-6 ਕਾਰਾਂ।
ਇੰਡੈਵਰ ਤਾਂ ਹਲੇ ਅਗਲੀ ਰੀਲ 'ਚ ਤੁਹਾਨੂੰ ਹੋਰ ਦਿਖਾਵਾਂਗੇ। ਇੰਡੈਵਰ ਤਾਂ ਸਾਡੇ ਕੋਲ ਖੜੇ ਹੋਣੇ 12 13। ਹਾਂ, ਬੜਾ ਕੁਛ ਹੈ ਹਲੇ ਜਿਹੜਾ ਤਿਆਰ ਹੋ ਕੇ ਆ ਰਿਹਾ, ਅਗਲੀ ਰੀਲ 'ਚ ਦਿਖਾਵਾਂਗੇ ਸਾਰੇ ਭਰਾਵਾਂ ਨੂੰ।
ਠੀਕ ਹੈ।
ਇਹ ਤਾਂ ਹਲੇ ਟ੍ਰੇਲਰ, ਅੱਜ ਫਸਟ ਟ੍ਰੇਲਰ ਆ ਤੁਹਾਡੇ ਨਾਲ, ਕਿਉਂਕਿ ਸਾਨੂੰ ਪਤਾ ਵੀ ਨਹੀਂ ਸੀ ਵੀ ਮੇਰੇ ਭਰਾ ਨੇ ਆਣਾ।
ਜੀ ਜੀ ਜੀ
ਇਹ 2017 ਕਾਰ ਆ ਫਸਟ ਓਨਰ ਆ।
ਠੀਕ ਹੈ।
ਨਵੀਂ ਦਾ ਮਤਲਬ ਨਵੀਂ ਕਾਰ ਆ, ਫੁੱਲ ਅਸੈਸਰੀ ਨਾਲ ਲੱਗੀ। ਅਲੋਏ ਟਾਇਰ ਦਿਖਾਓ ਇਹਦੇ। ਅਲੋਏ ਟਾਇਰ ਐਕਸਟਰਾ ਲੱਗੇ ਹੋਏ ਨੇ ਔਰ ਫੁੱਲ ਇੰਸ਼ੋਰੈਂਸ, ਨਾਮ ਪਹਿਲੇ, ਕੰਪਲੀਟ ਕਾਰ। ਕਿਸੇ ਭਰਾ ਨੇ ਕਾਰ ਲੈਣੀ, 18 75 ਮੰਗਦਾ, 17 ਲੱਖ 75 ਹਜ਼ਾਰ ਦੀ ਕਾਰ ਦੇ ਦੂੰਗਾ।
ਕੀ ਬਾਤ ਹੈ। 3.2।
3.2।
ਲਓ ਜੀ, 17 ਲੱਖ 75 ਹਜ਼ਾਰ ਦੀ ਕਾਰ ਮਿਲ ਜੂ, 3.2 ਆਟੋਮੈਟਿਕ। ਕਰੋ ਜੀ ਚੈੱਕ, ਕੰਡੀਸ਼ਨ ਦੀ ਖਰੀ ਕਾਰ ਹੈ।
ਤੇ ਇਹਦੇ ਤੇ ਭਾਜੀ ਲੋਨ ਕਿੰਨਾ ਹੋ ਜਾਊਗਾ?
ਇਹ ਤੇ ਲੋਨ ਆਈਡੀਆ ਲੱਗ ਜੋ ਤਕਰੀਬਨ ਤਕਰੀਬਨ ਮੇਰੇ ਸਾਲ 15 ਲੱਖ ਰੁਪਏ ਆਰਾਮ ਨਾਲ।
15 ਕੁ ਲੱਖ ਰੁਪਏ ਦਾ।
15 ਹੋ ਜਾਵੇ, 14 ਹੋਵੇ, ਬਾਕੀ ਤਾਂ ਪ੍ਰੋਫਾਈਲ ਤੇ ਹੈ ਜੀ, ਜਿੱਦਾਂ ਦਾ ਪ੍ਰੋਫਾਈਲ ਉਦਾਂ ਦਾ ਕੰਮ ਆ।
ਇਹ ਤਾਂ ਹੈ। ਤੇ ਅੱਗੇ ਭਾਜੀ?
2000 ਤੇ 15 ਮਾਡਲ ਹੈ ML, ਇਹ 16 ਬਟਾ ਵਾ। ਇਹ ਨਵੀਂ ਕਾਰ ਆ, ਮਤਲਬ ਤੁਸੀਂ ਕਾਰ ਦੇਖ ਕੇ ਯਾਦ ਕਰੋਗੇ। ਇਹ 250 ਦੇ ਵਿੱਚ ਹੈ।
ML 250।
ML 250 brand new car, 15 manufacture ਆ, 16 ਰਜਿਸਟਰ ਆ। ਅਗਰ ਕਿਸੇ ਮੇਰੇ ਭਰਾ ਨੇ ਕਾਰ ਲੈਣੀ ਹੈ ਤੇ ਉਹਨੂੰ ਕਾਰ ਅਸੀਂ ਇਹ ਦਵਾਂਗੇ। ਇੱਕੋ ਹੀ ਗੱਲ ਹੈ, ਯੈਸ ਜਾਂ ਨੋ ਵਾਲਾ ਰੇਟ ਹੈ। 19 ਲੱਖ ਰੁਪਈਆ ਮੰਗਦੇ ਆ ਤੇ 18.5 ਲੱਖ ਰੁਪਏ ਦੀ ਕਾਰ ਦੇ ਦਾਂਗੇ, ਜਦੋਂ ਮਰਜ਼ੀ ਆ ਕੇ ਕਾਰ ਲਿਜਾ ਸਕਦਾ।
18.5 ਲੱਖ ਦੀ ML 250।
ਔਰ ਲੋਨ ਵੀ 15 ਲੱਖ ਰੁਪਏ ਦਾ ਕਰਾ ਦੂੰਗਾ।
ਠੀਕ ਹੈ ਜੀ। ਲਓ ਮਿੱਤਰੋ, ਇਹਨਾਂ ਕਾਰਾਂ 'ਚ ਕੋਈ ਵੀ ਕਾਰ ਤੁਹਾਡੇ ਪਸੰਦ ਆਉਂਦੀ ਹੈ ਨਾ, ਸਕਰੀਨ ਤੇ ਚੱਲਦੇ ਨੰਬਰਾਂ ਤੇ ਫਟਾਫਟ ਕਾਲ ਕਰਕੇ ਜ਼ੀਰੋ ਡਿਟੇਲ ਲੈਣੀ, ਉਹ ਵੀ ਮਿਲ ਜੂਗੀ। ਬਾਕੀ ਸਾਈ ਪਾ ਕੇ ਵੀ ਗੱਡੀ ਬੁੱਕ ਹੋ ਜੂਗੀ। ਤੇ ਭਾਜੀ, ਇੱਕ ਵਾਰ ਆਪਣੀ ਲੋਕੇਸ਼ਨ ਦੱਸ ਦਿਓ ਕਿੱਥੇ ਜੇ ਆਪਾਂ ਖੜੇ ਆ।
AK car ਬਾਜ਼ਾਰ Ludhiana, dana mandi road, near arora palace, dana mandi ਦੇ ਬਿਲਕੁਲ ਫਾਟਕਾਂ ਤੇ ਬੈਠੇ ਆ। ਟੈਨਸ਼ਨ ਫਰੀ ਹੋ ਕੇ ਚਾਹੇ YouTube ਤੇ ਕੱਢ ਲਓ, ਚਾਹੇ ਇੰਸਟਾ ਤੇ ਕੱਢ ਲਓ, ਕਿਤੇ ਵੀ ਲੱਭ ਲਓ, AK ਕਾਰ ਬਾਜ਼ਾਰ ਲੱਭ ਜੂਗਾ।
ਗੂਗਲ ਮੈਪ ਤੇ
ਜਿੱਥੇ ਮਰਜ਼ੀ ਤੁਸੀਂ, ਜਿੱਥੇ ਤੁਸੀਂ ਸਰਚ ਕਰੋਗੇ, ਅਸੀਂ ਉੱਥੇ ਬੈਠੇ ਆ। ਅਗਰ ਫੇਰ ਵੀ ਨਾ ਤੁਹਾਨੂੰ ਸਮਝ ਆਵੇ ਤਾਂ ਨੰਬਰ ਅਸੀਂ ਦੇਣ ਲੱਗੇ ਆ, ਨੰਬਰ ਤੇ ਕਾਲ
ਨੰਬਰ ਤੇ ਕਾਲ ਕਰਕੇ ਲੋਕੇਸ਼ਨ ਮੰਗਾ ਸਕਦੇ ਹੋ।
ਲੋਕੇਸ਼ਨ ਮੰਗਾ ਲਓ। ਪੈਨ ਇੰਡੀਆ ਕੰਮ ਆ, ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਦੂਰੋਂ ਦੂਰੋਂ ਭਰਾ ਆਉਂਦੇ ਨੇ ਤੇ ਅੱਜ ਪਹਿਲੀ ਵਾਰ ਤੁਸੀਂ ਆਏ ਹੋ, welcome ਆ ਤੁਹਾਡਾ।
ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਜੈ ਮਾਤਾ ਦੀ।